ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ। ਮੈਂ ਤੁਹਾਨੂੰ ਛੋਟੀਆਂ-ਛੋਟੀਆਂ ਜਾਣਕਾਰੀਆਂ ਦਿੰਦਾ ਰਹਿਣਾ। ਜਿਵੇਂ ਕਿ ਮੈਂ ਇੱਕ ਵੀਡੀਓ ਪਾਈ ਸੀ 3 ਫਰਵਰੀ ਨੂੰ, ਮਲਚਿੰਗ ਕਰਕੇ ਪਿਆਜ਼ ਦੀ ਖੇਤੀ ਕਿਵੇਂ ਕਰੀਏ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਮੈਂ ਤੁਹਾਨੂੰ ਇਹਦੇ ਬਾਰੇ ਅੱਗੇ ਵੀ ਜਾਣਕਾਰੀ ਦੇਵਾਂਗਾ ਵੀ ਕੀ ਕੀਤਾ ਜਾਵੇ, ਕਿਵੇਂ ਆਪਾਂ ਫਸਲ ਤੋਂ ਚੰਗਾ ਝਾੜ ਲਿਆ ਜਾਵੇ। ਤੇ ਇਹ ਜਿਹੜੀ ਵੀਡੀਓ ਸੀਗੀ, ਇਹ ਤੁਸੀਂ ਮੰਨ ਕੇ ਚੱਲੋ ਵੀ ਆੜੂ ਦੇ ਬਾਗ ਦੇ ਵਿੱਚ ਪਿਆਜ਼ਾਂ ਦੀ ਖੇਤੀ ਬਾਰੇ ਸੀ। ਜਿਵੇਂ ਆੜੂ ਦਾ ਬਾਗ ਹੈਗਾ, ਹਮੇਸ਼ਾ ਲੋਕ ਖੁੱਲਾ ਛੱਡ ਦਿੰਦੇ ਨੇ, ਉਹਦੇ ਵਿੱਚ ਜਿਹੜੀ ਖੁਰਾਕ ਹੁੰਦੀ ਹੈ ਉਹਨਾਂ ਨੂੰ ਨਦੀਨ ਖਾ ਜਾਂਦੀ ਹੈ ਦੇ ਨੇਗੇ। ਤੇ ਇਸ ਲਈ ਆਪਾਂ ਖਾਲੀ ਜਗ੍ਹਾ ਦੇ ਵਿੱਚੋਂ ਨਾਲੇ ਤਾਂ ਦੋ ਪੈਸੇ ਵਧੀਆ ਇਨਕਮ ਕਰ ਲਈਏ, ਨਾਲੇ ਕੀ ਹੈ, ਨਾਲੇ ਬਾਗ ਨੂੰ ਸਾਫ਼ ਸੁਥਰਾ ਰੱਖੀਏ, ਨਾਲੇ ਜਦੋਂ ਬਾਗ ਦੇ ਵਿੱਚ ਆਪਣਾ ਗੇੜਾ ਵਗੈਰਾ ਵੱਜਦਾ ਰਹੂਗਾ, ਕਿਉਂਕਿ ਦੂਸਰੀ ਫਸਲ ਤੇ ਤਾਂ ਡੇਲੀ ਕੇਅਰ ਕਰਨੀ ਪੈਂਦੀ ਆ, ਤੇ ਉਹਦੇ ਨਾਲ ਆਪਣੇ ਬਾਗ ਦੀ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਕੁਆਲਿਟੀ ਵਧੀਆ ਸੁਧਰੂਗੀ। ਜਿਵੇਂ ਉਹਦੇ ਕਈ ਵੀਰਾਂ ਦੇ ਫੋਨ ਆਏ ਵੀ ਬਾਗ ਤਾਂ ਬਿਲਕੁਲ ਦੀਂਹਦੇ ਹੀ ਨਹੀਂ, ਕਿਉਂਕਿ ਉਦੋਂ ਪੱਤਝੜ ਰੁੱਤ ਚੱਲ ਰਹੀ ਸੀ, ਹਲੇ ਫਟਾਰਾ ਨਹੀਂ ਲਿਆ ਸੀ। ਦੇਖੋ ਜੀ, ਹੁਣ ਬਾਗ ਨੇ ਕਿੰਨਾ ਸੋਹਣਾ ਫਟਾਰਾ ਲੈਤਾ, ਤੁਹਾਨੂੰ ਮੈਂ ਦਿਖਾਉਣਾ। ਜੇ ਆਪਾਂ ਬਾਗ ਦੀ ਵੀ ਗੱਲ ਕਰੀਏ, ਜਿਵੇਂ ਬਾਗਾਂ ਦੀ ਗੱਲ ਚੱਲਦੀ ਹੈ ਤਾਂ ਦੇਖੋ ਜੀ, ਫੁੱਲ ਵੀ ਚੱਕ ਰੱਖੇ ਨੇ। ਜੇ ਬਾਗਾਂ ਦੀ ਗੱਲ ਚੱਲਦੀ ਹੈ ਤਾਂ 20 ਬਾਈ 20 ਤੇ ਆੜੂ ਦਾ ਬਾਗ ਲਾਉਣ ਦੀ ਸਿਫਾਰਸ਼ ਕੀਤੀ ਜਾਂਦੀ ਹੈ। ਜਿਹੜਾ ਇਹ ਬਾਗ ਹੈਗਾ, ਇਹ ਬਾਗ ਵੀ 10 ਬਾਈ 10 ਤੇ ਲਾਇਆ ਹੋਇਆ, ਪਹਿਲਾਂ ਹੀ ਬਹੁਤ ਨਜ਼ਦੀਕ ਲਾਇਆ ਹੋਇਆ। ਉਸ ਤੋਂ ਬਾਅਦ ਵੀ ਇਹਦੇ ਵਿੱਚ ਖੇਤੀ ਕੀਤੀ ਜਾ ਰਹੀ ਆ। ਜਿਹੜੇ ਲੋਕ 20 ਬਾਈ 20 ਤੇ ਲਾਉਂਦੇ ਨੇ, ਉਹ ਵੀ ਖੇਤੀ ਨਹੀਂ ਕਰਦੇ। ਦੇਖੋ ਜੀ, ਇਹਦੇ ਵਿਚਾਲੇ ਤਾਂ L28 ਪਿਆਜ਼ ਲੱਗਿਆ ਹੋਇਆ ਤੇ ਸਾਈਡਾਂ ਤੇ ਗੋਭੀ ਦੀਆਂ ਤਿੰਨ ਲਾਈਨਾਂ ਨੇ, ਜਿਹੜੇ ਤੇ ਆੜੂ ਦਾ ਬੈੱਡ ਆ। ਆੜੂ, ਆਲੂ ਬੁਖਾਰਾ ਦੋਨੇ ਮਿਕਸ ਨੇ ਜੀ। ਤੇ ਹੁਣ ਆਪਾਂ ਨੇ ਕੀ ਕਰਨਾ? ਦੇਖੋ ਜੀ, ਜਿਵੇਂ ਮਲਚਿੰਗ ਹੁੰਦੇ ਹੋਏ ਵੀ ਥੋੜਾ ਬਹੁਤਾ ਵਿੱਚੋਂ ਨਦੀਨ ਹੋ ਜਾਂਦਾ, ਇੱਕ ਤਾਂ ਉਹ ਨਦੀਨ ਪੱਟ ਦੇਣਾ। ਪੱਟਣਾ ਕਦੋਂ ਆ, ਕਿਵੇਂ ਪੱਟਣਾ, ਮੈਂ ਤੁਹਾਨੂੰ ਦੱਸਦਾ ਉਹਦੇ ਬਾਰੇ ਪੂਰਾ। ਤੁਸੀਂ ਨੇ ਕੀ ਕਰਨਾ, ਹੁਣ ਇਸ ਨੂੰ 3 ਫਰਵਰੀ ਦੀ ਲੱਗੀ ਹੋਈ ਫਸਲ ਆ, ਅੱਜ ਆ ਜਿਹੜੀ 7 ਮਾਰਚ ਹੋ ਚੁੱਕੀ ਆ। ਦੇਖੋ ਜੀ, ਇਹ ਆੜੂ 10 ਬਾਈ 10 ਤੇ, ਤੇ ਤਿੰਨ ਲਾਈਨਾਂ ਗੋਭੀ ਦੀ ਆੜੂ ਵਾਲੇ ਬੈੱਡ ਤੇ ਲਾਈਆਂ ਹੋਈਆਂ ਨੇ, ਤੇ ਉਸ ਤੋਂ ਬਾਅਦ ਪਿਆਜ਼ ਦਾ ਲਾਇਆ ਹੋਇਆ ਸੈਂਟਰ 'ਚ ਇੱਕ ਬੈੱਡ। ਜੇ ਦੇਖਿਆ ਜਾਵੇ ਤਾਂ ਇਹ ਜਿਵੇਂ ਕਣਕ ਹੁੰਦੀ ਆ ਤਾਂ ਕਣਕ ਨਾਲੋਂ ਵੱਧ ਪੈਸਿਆਂ ਤਾਂ ਪਿਆਜ਼ ਹੀ ਹੋ ਜਾਊਗਾ। ਉਸ ਤੋਂ ਬਾਅਦ ਗੋਭੀ ਵੀ ਹੋ ਜਾਊਗੀ। ਜਿੰਨੇ ਦੀ ਹੋਊਗੀ, ਜੋ ਖਰਚਾ ਆਊਗਾ, ਅਸੀਂ ਤੁਹਾਨੂੰ ਇਹਦੇ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੇ। ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਇਸ ਦੇ ਵਿੱਚ ਖੀਰਾ ਲੱਗਿਆ ਹੋਇਆ ਸੀਗਾ ਤੇ ਗੋਭੀ ਲੱਗੀ ਹੋਈ ਸੀ, ਦੋਨੇ ਚੀਜ਼ਾਂ ਲੱਗੀਆਂ ਹੋਈਆਂ ਸੀ। ਪਰ ਅਸਲ ਵਿੱਚ ਦੇਖਿਆ ਜਾਵੇ ਜੇ ਤਾਂ ਮਲਚਿੰਗ ਬਿਨਾਂ ਕੁਝ ਨਹੀਂ ਹੁੰਦਾ। ਮਲਚਿੰਗ ਬਿਨਾਂ ਕਿਉਂ ਨਹੀਂ ਹੁੰਦਾ? ਇੱਕ ਤਾਂ ਦੇਖੋ ਜੀ ਕੀ ਆ, ਨਦੀਨ ਬਹੁਤ ਜ਼ਿਆਦਾ ਹੁੰਦੇ ਨੇ ਬਾਗ ਦੇ ਵਿੱਚ, ਉਹ ਨਦੀਨਾਂ ਨੂੰ ਇਹ ਮਲਚਿੰਗ ਕੰਟਰੋਲ ਕਰਦੀ ਹੈ। ਇੱਕ ਜਿਹੜੀ ਖੁਰਾਕ ਹੁੰਦੀ ਹੈ ਉਹ ਆਪਣੀ ਸਬਜ਼ੀ ਨੂੰ ਇਹ ਲੱਗਦੀ ਆ। ਮਲਚਿੰਗ ਵਿਛਾਉਣ ਦੇ ਕਈ ਫਾਇਦੇ ਨੇ, ਪਾਣੀ ਦੀ ਵੀ ਘੱਟ ਵਰਤੋਂ ਹੁੰਦੀ ਆ ਤਾਂ ਕਿ ਨਮੀ ਨਹੀਂ ਉੱਡਦੀ। ਮਲਚਿੰਗ ਤੇ ਮੈਂ ਵੀਡੀਓ ਬਣਾ ਕੇ ਤੁਹਾਨੂੰ ਕਦੇ ਫੇਰ ਪਾਵਾਂਗਾ। ਤੇ ਹੁਣ ਆਪਾਂ ਨੇ ਇਸ ਨੂੰ ਕੀ ਦੇਣਾ? ਦੇਖੋ ਜੀ, ਪਹਿਲਾਂ ਆਪਾਂ ਡੀਏਪੀ ਖਾਦ ਵਗੈਰਾ ਪਾਈ ਹੋਈ ਆ, ਪਟਾਸ ਪਾਇਆ ਹੋਇਆ। ਹੁਣ ਆਪਾਂ ਨੇ ਇਸ ਨੂੰ ਮੰਨ ਕੇ ਚੱਲੋ ਵੀ ਜਿਵੇਂ 1 ਏਕੜ ਹੈਗਾ ਤਾਂ 5 ਕਿਲੋ ਡੀਏਪੀ ਘੋਲ ਕੇ ਚੰਗੀ ਤਰ੍ਹਾਂ ਉਸ ਨੂੰ 2 ਦਿਨ ਪਹਿਲਾਂ ਭਿਉਂ ਦੇਣਾ। ਭਿਉਣ ਤੋਂ ਬਾਅਦ ਕੀ ਕਰਨਾ, ਉਹਨੂੰ ਚੰਗੀ ਤਰ੍ਹਾਂ ਘੋਲ ਕੇ ਪੁਣ ਕੇ, ਬਿਲਕੁਲ ਪੁਣ ਕੇ, ਨਹੀਂ ਡ੍ਰਿਪ ਤੁਹਾਡਾ ਬੰਦ ਹੋ ਜਾਊਗਾ, ਚੋਕ ਹੋ ਜਾਂਦਾ ਡ੍ਰਿਪ ਇਸ ਦੇ ਨਾਲ। ਤੇ ਇਸ ਨੂੰ ਆਪਾਂ ਡ੍ਰਿਪ ਰਾਹੀਂ ਦੇ ਦੇਣਾ। ਡ੍ਰਿਪ ਆਪਾਂ ਕਿੰਨਾ ਟਾਈਮ ਚਲਾਉਣਾ? ਡ੍ਰਿਪ ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਚਲਾਉਣਾ। ਜੇਕਰ ਰੇਤਲੀ ਆ, ਜ਼ਿਆਦਾ ਪਾਣੀ ਖਾਂਦੀ ਹੈ ਤਾਂ ਜ਼ਿਆਦਾ ਟਾਈਮ ਵੀ ਚੱਲੂਗਾ, ਨਹੀਂ ਘੱਟ ਟਾਈਮ ਚੱਲੂਗਾ। ਇਹ ਤੁਹਾਨੂੰ ਪਤਾ ਲੱਗ ਜਾਊਗਾ। ਚਲਾਉਣ ਦਾ ਕੀ ਸਿਸਟਮ ਆ? ਸਭ ਤੋਂ ਪਹਿਲਾਂ ਤੁਸੀਂ 10 ਮਿੰਟ, ਮੰਨ ਲਓ ਡ੍ਰਿਪ ਨੂੰ ਚਲਾਓ। ਡ੍ਰਿਪ ਨੂੰ ਚਲਾਉਣ ਤੋਂ ਬਾਅਦ ਤੁਸੀਂ 10 ਮਿੰਟਾਂ ਬਾਅਦ ਵੈਂਚਰੀ ਰਾਹੀਂ ਇਸ ਤੇ ਡੀਏਪੀ ਖਾਦ ਚਾੜ ਦਿਓ, ਡ੍ਰਿਪ ਰਾਹੀਂ ਦੇ ਦਿਓ। ਤੇ ਉਸ ਤੋਂ ਬਾਅਦ ਜਦੋਂ ਐਂਡ ਦੇ ਵਿੱਚ ਆਪਾਂ ਡੀਏਪੀ ਖਾਦ ਦੇਣ ਤੋਂ ਬਾਅਦ ਜਦੋਂ ਆਪਾਂ ਬੰਦ ਕਰਨਾ, ਉਦੋਂ ਵੀ ਇਹ ਨਾ ਹੋਵੇ ਵੀ ਡੀਏਪੀ ਖਾਦ ਖਤਮ ਹੋ ਗਈ, ਹੁਣੀ ਬੰਦ ਕਰ ਦਿਓ। ਉਸ ਤੋਂ ਬਾਅਦ ਵੀ ਆਪਾਂ 15 ਮਿੰਟ ਚਲਾਉਣਾ। ਉਹ ਚਲਾਉਣ ਦਾ ਕੀ ਹੁੰਦਾ ਜੀ, ਜਿਹੜੇ ਡ੍ਰਿਪ ਵਾਲੇ ਵੀਰ ਨੇ ਉਹਨਾਂ ਨੂੰ ਪਤਾ ਹੀ ਹੁੰਦਾ, ਕਿਉਂਕਿ ਡ੍ਰਿਪ ਚੋਕ ਨਾ ਹੋਵੇ। ਇਸ ਤਰ੍ਹਾਂ ਇਸ ਨੂੰ ਆਪਾਂ ਡ੍ਰਿਪ ਨੂੰ ਚੋਕ ਹੋਣ ਤੋਂ ਬਚਾ ਸਕਦੇ ਹਾਂ। ਤੇ ਬਾਕੀ ਜਿਵੇਂ ਆ ਨਦੀਨ ਨੇ, ਇਹਨਾਂ ਨੂੰ ਪੱਟ ਸਕਦੇ ਆ। ਹੋਰ ਕੋਈ ਬਹੁਤੀ ਵੱਡੀ ਰਾਕਟ ਸਾਇੰਸ ਨਹੀਂ ਵੀ ਇਸ ਤੇ ਫਲਾਣੀ ਬਿਮਾਰੀ ਆ ਗਈ, ਐ ਆ ਗਈ। ਜਿਵੇਂ ਗੱਲ ਚੱਲਦੀ ਆ ਫੰਗਸ ਦੀ, ਤਾਂ ਫੰਗਸ ਵੀ ਜੇਕਰ ਤੁਸੀਂ ਮਲਚਿੰਗ ਕਰਦੇ ਹੋ ਤਾਂ ਬਹੁਤ ਘੱਟ ਆਉਂਦੀ ਆ। ਤੇ ਅੱਗੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਜੇਕਰ ਕੁਝ ਗਲਤ ਬੋਲ ਗਿਆ। ਮੈਂ ਤੁਹਾਨੂੰ ਪਿਆਜ਼ ਬਾਰੇ ਤੇ ਆੜੂ ਦੇ ਬਾਗ ਬਾਰੇ, ਬਾਕੀ ਸਾਰੀਆਂ ਸਬਜ਼ੀਆਂ ਬਾਰੇ ਜਾਣਕਾਰੀ ਦਿੰਦਾ ਰਹਿਣਾ, ਜਾਣਕਾਰੀ ਦਿੰਦਾ ਰਹਾਂਗਾ। ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਕਰ ਰੱਖਿਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।